ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਸੰਵਿਧਾਨ! ਇਹੀ ਕਹਿਣਾ, ਜੈ ਸੰਵਿਧਾਨ!
ਜੈ ਸੰਵਿਧਾਨ!
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀ ਸਮੂਹ ਨੌਜਵਾਨ ਵੀਰ ਔਰ ਸਾਡੇ ਮਹਾਂਪੁਰਸ਼ ਔਰ ਸਮੂਹ ਹਲਕਾ chabbewal ਦੇ ਸਮੂਹ ਦੁਕਾਨਦਾਰ ਵੀਰ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਅੱਡਾ ਅਤੇ ਹਲਕਾ ਮਾਰਕੀਟ ਕਮੇਟੀ chabbewal ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ ਜਿਨ੍ਹਾਂ ਦਾ 134ਵਾਂ ਜਨਮ ਦਿਵਸ ਬੜੇ ਹੀ ਸ਼ਰਧਾ ਪੂਰਵਕ ਪਿਆਰ ਸਤਿਕਾਰ ਦੇ ਨਾਲ chabbewal ਵਿਖੇ ਮਨਾਇਆ ਜਾ ਰਿਹਾ। ਸੋ ਸਾਰੇ ਹੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬੜਾ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿਸ ਦਾ ਸਹਿਯੋਗ ਸਾਰੇ ਹੀ ਇਲਾਕਾ ਨਿਵਾਸੀ ਸਮੂਹ ਸੰਗਤਾਂ ਵੱਲੋਂ ਔਰ ਇਲਾਕੇ ਦੀਆਂ chabbewal ਦੀਆਂ ਸਮੂਹ ਨੌਜਵਾਨ ਵੀਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਹੈ, ਸਹਿਯੋਗ ਹੈ। ਔਰ ਅਸੀਂ ਬਾਬਾ ਸਾਹਿਬ ਦੇ ਜਨਮ ਦਿਵਸ ਤੇ ਸਾਰੀਆਂ ਸਮੂਹ ਭਾਰਤ ਵਾਸੀ, ਆਲ ਵਰਲਡ ਸੰਸਾਰ ਵਿੱਚ ਸਾਰੀਆਂ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਪਿਆਰੀ ਸਾਧ ਸੰਗਤ, ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇਕੱਲੇ ਹੀ ਦਲਿਤ ਸਮਾਜ ਦਾ ਹੀ ਨਹੀਂ ਬੇੜਾ ਪਾਸ ਕੀਤਾ, ਉਹਨਾਂ ਨੇ ਹਰੇਕ ਕੈਟਾਗਰੀ ਨੂੰ ਇਹਦਾ ਲਾਭ ਦਿੱਤਾ ਹੈ। ਕੋਈ ਜਾਣੇ ਨਾ ਜਾਣੇ, ਲੇਕਿਨ ਬਾਬਾ ਸਾਹਿਬ ਸਾਰੇ ਹੀ ਧਰਮਾਂ ਦੇ ਰਾਖੇ ਬਣੇ ਹਨ। ਜੋ ਵੀ ਉਹਨਾਂ ਨੇ ਆਪਣੇ ਸੰਵਿਧਾਨ ਦੇ ਵਿੱਚ, ਆਪਣੀ ਜੋ ਵੀ ਆ ਸੰਵਿਧਾਨ ਦੇ ਵਿੱਚ ਲਿਖਿਆ ਹੈ, ਉਹਦਾ ਹਰੇਕ ਧਰਮ ਨੂੰ, ਹਰੇਕ ਕੌਮ ਨੂੰ ਫਾਇਦਾ ਹੋਇਆ ਹੈ। ਧਰਮ ਦੇ ਤਹਿਤ ਅਸੀਂ ਬੇਸ਼ੱਕ ਇਹ ਸਾਡੇ ਹਿੱਸੇ ਆ ਗਿਆ ਕਿ ਬਾਬਾ ਸਾਹਿਬ ਨੂੰ ਦਲਿਤ ਭਾਈਚਾਰਾ ਹੀ ਮਨਾਉਂਦਾ ਹੈ, ਪਰ ਭਾਈ ਹਰ ਧਰਮ ਨੂੰ ਇਹਦਾ ਜਿਹੜਾ ਹੈ ਲਾਭ ਮਿਲਿਆ ਹੈ। ਹਰੇਕ ਦਾ ਫਰਜ਼ ਬਣਦਾ ਹੈ ਕਿ ਬਾਬਾ ਸਾਹਿਬ ਜੀ ਦੇ ਦਿੱਤੇ ਸਿਧਾਂਤਾਂ ਨੂੰ ਮੰਨੀਏ, ਉਹਨਾਂ ਦੇ ਸਿਧਾਂਤਾਂ ਤੇ ਚੱਲਦੇ ਹੋਏ ਆਪਣੇ ਜੀਵਨ ਨੂੰ ਆਪਣੇ ਸੰਪੂਰਨ ਸਫਲ ਕਰੀਏ। ਔਰ ਸਾਰੀ ਸੰਗਤ ਦਾ ਧੰਨਵਾਦ ਹੈ ਕਿ ਅੱਜ ਅਸੀਂ ਉਹਨਾਂ ਦੇ ਦਿਨ ਨੂੰ ਯਾਦ ਕਰ ਰਹੇ ਹਾਂ ਔਰ ਅੱਜ ਵੀ ਬਾਬਾ ਸਾਹਿਬ ਦੇ ਜਿਹੜੇ ਸਿਧਾਂਤ ਹੈ ਸਾਡੇ ਲਈ ਪ੍ਰੇਰਨਾ ਸਰੋਤ ਹਨ। ਉਹਨਾਂ ਦੇ ਸਿਧਾਂਤਾਂ ਤੇ ਅਮਲ ਕਰਦੇ ਹੋਈਏ ਆਪਣੇ ਜੀਵਨ ਨੂੰ ਸਫਲ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
jai bhim, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਮੁੱਚੇ ਵਿਸ਼ਵ ਦੀਆਂ ਸੰਗਤਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ 134ਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਜਿਹੜਾ ਜਨਮ ਦਿਹਾੜਾ ਸੀਗਾ, ਐਤਕੀ ਦੁਨੀਆ ਨੂੰ ਸੁਚੇਤ ਕਰਨ ਲਈ ਇੱਕ ਜਿੱਦਾਂ ਤਾਕਤ ਬਣਿਆ, ਕਿਉਂਕਿ ਕੁਝ ਸ਼ਰਾਰਤੀ ਅਨਸਰਾਂ ਦੇ ਮਨਸੂਬੇ ਫੇਲ ਹੋ ਗਏ, ਜਿਹੜੇ ਸੂਰਜ ਨੂੰ ਦੀਵਾ ਦਿਖਾਲ ਕੇ ਉਹਨੂੰ ਬੁਝਾਉਣ ਦੀ ਲੋੜ ਨਹੀਂ ਆ, ਉਹਦੇ ਉੱਤੇ ਕੱਪੜਾ ਪਾ ਕੇ ਉਹਨੂੰ ਖਤਮ ਕਰਨਾ ਚਾਹੁੰਦੇ ਸੀਗੇ। ਕੁਛ ਸ਼ਰਾਰਤੀ ਅਨਸਰ ਕਾਲਕ ਨਾਲ ਲਿਖਣਾ ਚਾਹੁੰਦੇ ਸੀਗੇ, ਪਰ ਸੂਰਜ ਨੂੰ ਕੋਈ ਮਿਟਾ ਨਹੀਂ ਸਕਦਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਕਿਸੇ ਇੱਕ ਜਾਤ ਲਈ, ਇੱਕ ਵਰਗ ਲਈ, ਇੱਕ ਕੌਮ ਲਈ ਕੰਮ ਨਹੀਂ ਕੀਤਾ, ਉਹਨਾਂ ਨੇ ਸਮੁੱਚੀ ਮਾਨਵਤਾ ਲਈ ਕੰਮ ਕੀਤਾ। ਉਹਨਾਂ ਨੇ ਔਰਤਾਂ ਦੇ ਮੁਕਤੀਦਾਤਾ, ਜਿਹੜੀ ਔਰਤ ਘਰੋਂ ਬਾਹਰ ਨਹੀਂ ਨਿਕਲ ਸਕਦੀ ਸੀ, ਉਹ ਪ੍ਰਾਈਮ ਮਿਨਿਸਟਰ ਤੱਕ, ਰਾਸ਼ਟਰਪਤੀ ਤੱਕ, ਡੀਸੀ ਦੇ ਅਹੁਦੇ ਤੱਕ ਪਹੁੰਚੀ। ਜਿਹੜੀ ਸਾਵਿਤਰੀ ਬਾਈ ਫੂਲੇ ਜੀ ਨੇ ਸ਼ੁਰੂਆਤ ਕੀਤੀ ਸੀ, ਉਹ ਬਾਬਾ ਸਾਹਿਬ ਨੇ ਸੁਪਨਾ ਸੱਚ ਕਰ ਦਿਖਾਇਆ। ਦੇਖੋ, ਆਹ ਜਿਹੜੀ ਕੰਮ ਇੱਥੇ ਅਸੀਂ ਪਹਿਲੀ ਵਾਰੀ ਸ਼ੁਰੂ ਕਰਨ ਲੱਗੇ ਹਾਂ, ਇਹ ਸਾਡੇ ਵੀਰਾਂ ਦਾ ਐਡਾ ਤਕੜਾ ਉਪਰਾਲਾ ਆ ਤੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਮੂੰਹ ਤੇ ਇੱਕ ਬਹੁਤ ਤਕੜੀ ਚਪੇੜ ਆ ਕਿ ਤੁਸੀਂ ਕੋਈ ਬਾਬਾ ਸਾਹਿਬ ਦੇ ਨਾਂ ਨੂੰ ਖਤਮ ਨਹੀਂ ਕਰ ਸਕਦਾ। ਇਹ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਸਤਿਗੁਰ ਰਵਿਦਾਸ ਮਹਾਰਾਜ ਵੈਲਫੇਅਰ ਸੁਸਾਇਟੀ ਵੱਲੋਂ, ਇਹ ਬਹੁਤ ਹੀ ਵੱਡਾ ਉਪਰਾਲਾ ਹੈ ਤੇ ਅਸੀਂ ਸਾਰੇ ਇਲਾਕੇ ਨਗਰ ਵਾਸੀਆਂ ਦੇ, ਸਾਰਿਆਂ ਦੁਕਾਨਦਾਰਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੇ ਉਪਰਾਲੇ ਵਿੱਚ ਸਾਥ ਦਿੱਤਾ ਹੈ। ਤੇ ਮੈਂ ਇਸ ਮੈਸੇਜ ਜ਼ਰੀਏ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਕਿਤੇ ਭੁਲੇਖੇ 'ਚ ਨਾ ਰਹੋ। ਕੱਲ੍ਹ ਦਾ 14 ਤਰੀਕ ਬੜੀ ਸ਼ਾਂਤੀਪੂਰਵਕ ਨਿਕਲਿਆ, ਕਿਉਂਕਿ ਲੋਕਾਂ ਨੂੰ ਪਤਾ ਆ ਕਿ ਸਤਿਗੁਰ ਰਵਿਦਾਸ ਮਹਾਰਾਜ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਵਿਧਾਨ ਬਣਾਉਂਦੇ ਹੋਏ, ਜੋ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੀ ਸੋਚ ਨੂੰ ਲੈ ਕੇ ਚੱਲਦੇ ਹੋਏ, ਇਸ ਦੁਨੀਆ ਦੇ ਉੱਤੇ ਕੱਲਾ ਇੱਕ ਸਟੈਚੂ ਨਹੀਂ, ਬਾਬਾ ਸਾਹਿਬ ਦੇ ਘਰ ਘਰ ਸਟੈਚੂ ਆ, ਹਰ ਕੰਟਰੀ 'ਚ ਸਟੈਚੂ ਆ। ਪਰ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਸਟੈਚੂ ਨੂੰ ਖੰਡਿਤ ਕਰਾਂਗੇ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਭਾਰਤ ਦੇ ਵਿੱਚ ਤਾਂ ਕੀ, ਚਲੋ ਲੁਕ ਛਿਪ ਕੇ ਕਰਨਾ ਉਹ ਕੋਈ ਬੰਦਿਆਂ ਦਾ ਕੰਮ ਨਹੀਂ ਹੁੰਦਾ, ਕੋਈ ਟਾਈਮ ਪਾ ਕੇ ਕੋਈ ਦੱਸ ਕੇ ਆਵੇ, ਚਲੋ ਫਿਰ ਤਾਂ ਅੱਗੇ ਪਤਾ ਲੱਗ ਜਾਊ ਕੀ ਹੋ ਸਕਦਾ। ਪਰ ਤੁਸੀਂ ਅਮਰੀਕਾ ਦੇ ਵਿੱਚ ਬੈਠ ਕੇ ਬੋਲਦੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਸਟੈਚੂ ਲੱਗੇ ਹੋ ਆ, ਤੁਸੀਂ ਉਹਨਾਂ ਨੂੰ ਹੱਥ ਲਾ ਕੇ ਦੇਖ ਲਓ। ਸਾਰੀ ਦੁਨੀਆ ਤੇ ਮਨਾਇਆ ਜਾਂਦਾ, ਪਾਰਲੀਮੈਂਟਾਂ ਦੇ ਵਿੱਚ ਮਨਾਇਆ ਜਾਂਦਾ। ਇਸ ਕਰਕੇ ਮੇਰੀ ਸਮਾਜ ਨੂੰ ਵੀ ਬੇਨਤੀ ਆ ਕਿ ਇਦਾਂ ਦੇ ਸ਼ਰਾਰਤੀ ਅਨਸਰਾਂ ਦੇ ਮਗਰ ਲੱਗ ਕੇ ਆਪਣੇ ਬੱਚਿਆਂ ਨੂੰ ਗੁੰਮਰਾਹ ਨਾ ਹੋਣ ਦਿਓ। ਇਹ ਸਮੁੱਚੇ ਇਲਾਕੇ ਨੂੰ, ਸਮੁੱਚੀਆਂ ਸੰਗਤਾਂ ਨੂੰ ਇਹ ਜਿਹੜਾ ਉਪਰਾਲਾ ਕਰ ਰਹੀ ਸਤਿਗੁਰ ਵੈਲਫੇਅਰ ਸੁਸਾਇਟੀ, ਸਤਿਗੁਰ ਰਵਿਦਾਸ ਮਹਾਰਾਜ ਨੇ ਸਾਨੂੰ ਜੋ ਸ਼ਕਤੀ ਬਖਸ਼ੀ ਹੈ, ਅਸੀਂ ਹਰ ਸਾਲ ਇਸੇ ਤਰੀਕੇ ਨਾਲ ਮਨਾਉਂਦੇ ਰਹੀਏ ਤੇ ਭਾਈਚਾਰਕ ਸਾਂਝ ਬਣਾਉਂਦੇ ਰਹੀਏ। ਮੇਰੀ ਵੀਰਾਂ ਨੂੰ ਬੇਨਤੀ ਆ ਕਿ ਤੁਰਨ ਵੇਲੇ ਭਾਵੇਂ ਇਕੱਲੇ ਹੁੰਦੇ, ਕਾਫਲੇ ਬਣਦੇ ਚੱਲ ਜਾਂਦੇ ਨੇ। ਬਾਬਾ ਸਾਹਿਬ ਦੀ ਜਿਹੜੀ ਸੋਚ ਸੀਗੀ, ਉਹ ਜੋੜਨਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹ ਸਿਧਾਂਤ ਨੂੰ ਲੈ ਕੇ ਚੱਲੀਏ। ਉਹਨਾਂ ਨੇ ਇਹ ਭਾਰਤ ਰਤਨ ਦਾ ਖਿਤਾਬ ਉੱਦੇ ਨਹੀਂ ਮਿਲਿਆ, ਉਹਨਾਂ ਨੇ ਰਿਜ਼ਰਵ ਬੈਂਕ ਉਹਨਾਂ ਨੇ ਬਣਾਇਆ, ਪਰ ਸਾਡੇ ਲੋਕਾਂ ਨੂੰ ਪ੍ਰਾਪਤੀਆਂ ਦਾ ਨਹੀਂ ਪਤਾ। ਇਸ ਕਰਕੇ ਸੰਵਿਧਾਨ ਜਿਹੜਾ ਆ ਉਹ ਜਿੰਦਾ ਆ, ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜਿੰਦਾ ਨੇ। ਸੰਵਿਧਾਨ ਦੇ ਉੱਤੇ ਜਿਹੜੇ ਬਹੁਤ ਹਮਲੇ ਹੋਏ ਆ ਔਰ ਹੋ ਰਹੇ ਨੇ, ਇਸ ਕਰਕੇ ਸਾਨੂੰ ਸਾਰਿਆਂ ਨੂੰ ਆਪਣੇ ਬਾਬਾ ਸਾਹਿਬ ਦੇ ਜਿਹੜੇ ਦਰਸ਼ਨ ਕਰਨੇ ਆ ਤਾਂ ਸੰਵਿਧਾਨ ਵਿੱਚੋਂ ਹੋਣੇ ਆ। ਮੇਰੇ ਸਾਰੇ ਭੈਣਾਂ, ਭਰਾਵਾਂ, ਵੀਰਾਂ ਨੂੰ, ਸਾਰੇ ਜਿਹੜੇ ਆਪਣੇ ਆਪ ਨੂੰ ਅੱਪਰ ਕਾਸਟ ਵੀ ਗਿਣਦੇ ਆ, ਉਹਨਾਂ ਦੀਆਂ ਔਰਤਾਂ ਭੈਣਾਂ ਨੂੰ ਵੀ ਉਹੀ ਅਹੁਦਾ ਦਿੱਤਾ ਗਿਆ, ਜੇ ਉਹ ਆਪਣੇ ਮਨ ਵਿੱਚ ਸੋਚਦੇ ਆ ਕਿ ਅਸੀਂ ਉੱਚੀਆਂ ਜਾਤਾਂ ਆ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਗੁਰਬਾਣੀ ਨੇ ਕਿਹਾ ਵੀ ਜਾਤ ਦਾ ਗਰਬ ਨਾ ਕਰ। ਇਸ ਕਰਕੇ ਅਸੀਂ ਇਸ ਗੱਲ ਨੂੰ ਸਮਝੇ ਨਹੀਂ ਅੱਜ ਜੇ ਸਮਝੇ ਹੁੰਦੇ ਤਾਂ ਬਾਬਾ ਸਾਹਿਬ ਨੂੰ ਸੰਵਿਧਾਨ 'ਚ ਲਿਖਣ ਦੀ ਲੋੜ ਨਹੀਂ ਸੀ ਪੈਣੀ। ਉਹਨਾਂ ਨੇ ਸਿੱਖ ਨੂੰ ਕਿਰਪਾਨ ਪਹਿਨਣ ਦਾ ਤੇ ਰੱਖਣ ਦਾ ਅਧਿਕਾਰ ਦਿੱਤਾ। ਕਈ ਵੀਰ ਮੇਰੇ ਕਹਿੰਦੇ ਆ ਕਿ ਕਿਰਪਾਨ ਤਾਂ ਪਹਿਲਾਂ ਵੀ ਪਹਿਨੀ ਜਾਂਦੀ ਸੀਗੀ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਕਿਉਂ ਭਾਰਤ ਦੇਸ਼ ਵਿੱਚ ਅਸੀਂ ਰੇਲ ਗੱਡੀ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਜਿੱਥੇ ਮਰਜ਼ੀ ਜਾ ਕੇ ਕਿਰਪਾਨ ਲੈ ਕੇ ਚੱਲਦੇ ਹਾਂ, ਤੇ ਜਦੋਂ ਜਹਾਜ਼ ਵਿੱਚ ਚੱਲਦੇ ਹਾਂ ਤਾਂ ਸਾਨੂੰ ਭਾਵੇਂ ਕੋਈ ਕਿੱਡਾ ਵੱਡਾ ਆਪਣੇ ਆਪ ਨੂੰ ਕਹਾਉਂਦਾ ਹੋਵੇ, ਕਿਰਪਾਨ ਲਾਹੁਣੀ ਪੈਂਦੀ ਆ, ਕਿਉਂਕਿ ਇੰਟਰਨੈਸ਼ਨਲ ਲਾਅ ਆ। ਤੇ ਸਾਨੂੰ ਭਾਰਤ ਦੇ ਵਿੱਚ ਸਾਨੂੰ ਇਹ ਸਨਮਾਨ ਮਿਲਿਆ, ਪਰ ਅਸੀਂ ਜਿਹੜੇ ਕਹਿੰਦੇ ਕਿਰਤਘਣ ਲੋਕ ਹੁੰਦੇ ਆ, ਉਹ ਸਨਮਾਨ ਨੂੰ ਜਾਣਦੇ ਨਹੀਂ। ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸੌਰਡ ਨਹੀਂ ਲਿਖਿਆ, ਉਹਨਾਂ ਨੇ ਕਿਰਪਾਨ ਲਿਖਿਆ, ਕਿਰਪਾ ਆਨ, ਯਾਨੀ ਜਿਹੜੀ ਇੱਜ਼ਤ ਦੇ ਉੱਤੇ ਕਿਰਪਾ ਕਰਦੀ ਹੈ। ਪਤਾ ਨਹੀਂ ਸਤਿਗੁਰ ਰਵਿਦਾਸ ਮਹਾਰਾਜ ਬਣਾ ਗਏ ਆ ਬੇਗਮਪੁਰਾ ਖਾਲਸਾ ਰਾਜ। ਐਸਾ ਚਾਹੂੰ ਰਾਜ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਮਹਾਰਾਜ ਨੇ ਇਹ ਕਹਿ ਦਿੱਤਾ ਬਾਣੀ ਦੇ ਵਿੱਚ, ਪਰ ਅਸੀਂ ਸਮਝੇ ਨਹੀਂ। ਅਸੀਂ ਨਾ ਤਾਂ ਜਾਤ ਪਾਤ ਛੱਡੀ, ਨਾ ਊਚ ਨੀਚ ਛੱਡੀ, ਇਸ ਕਰਕੇ ਨਾ ਅਸੀਂ ਰੋਟੀ ਬੇਟੀ ਦੀ ਸਾਂਝ ਪਾ ਸਕੇ। ਤੁਸੀਂ ਇੱਥੇ ਬੈਠੇ ਬਾਹਰਲੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਜੋਗੇ ਰਹੇ, ਪਰ ਬਾਬਾ ਸਾਹਿਬ ਦਾ ਜਨਮ ਦਿਨ ਪੂਰੇ ਦੇਸ਼ ਦੇ ਵਿੱਚ ਧੂਮ ਧਾਮ ਨਾਲ ਮਨਾਇਆ ਗਿਆ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵੀਰਾਂ ਨੇ, ਨੌਜਵਾਨਾਂ ਨੇ, chabbewal ਹਲਕੇ ਦੇ ਵੀਰਾਂ ਨੇ, ਸਤਿਗੁਰ ਰਵਿਦਾਸ ਮਹਾਰਾਜ ਵੈਲਫੇਅਰ ਸੁਸਾਇਟੀ ਨੇ ਇਹ ਉਪਰਾਲਾ ਕੀਤਾ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇੰਨੀ ਬੇਨਤੀ ਮੇਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jai bhim, ਜੈ ਭਾਰਤ।
ਸਾਰੀਆਂ ਇੱਥੇ ਜੋ ਸੰਗਤਾਂ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਅੱਡਾ chabbewal ਨੇ ਜੋ ਇਹ ਸ਼ਲਾਘਾਯੋਗ ਕਦਮ ਲਿਆ ਹੈ, ਕੰਮ ਕੀਤਾ ਹੈ, ਉਹਦੇ ਲਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ। ਸੋ ਬਾਬਾ ਸਾਹਿਬ ਦੇ ਜਿੱਥੇ ਸਾਰੇ ਸੰਸਾਰ ਭਰ ਦੇ ਵਿੱਚ ਬਾਬਾ ਸਾਹਿਬ ਦਾ ਜੋ ਜਨਮ ਦਿਨ ਹੈ, ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਬਾਬਾ ਸਾਹਿਬ ਜਿਨ੍ਹਾਂ ਦਾ ਜਨਮ 1891 ਈਸਵੀ ਨੂੰ ਹੋਇਆ ਔਰ ਅੱਜ ਉਹਨਾਂ ਦਾ ਅਸੀਂ 134ਵਾਂ ਜਨਮ ਦਿਨ ਜੋ ਮਨਾ ਰਹੇ ਹਾਂ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਇਹ ਆਸ ਕਰਦਾ ਕਿ ਸਾਰੀਆਂ ਸੰਗਤਾਂ ਜੋ ਹੈ ਘਰਾਂ 'ਚ ਬੈਠੀਆਂ ਨੇ ਜਾਂ ਉਹ ਸਾਡੇ ਵਿਚਕਾਰ ਨੇ, ਉਹ ਸਾਰੀਆਂ ਸੰਗਤਾਂ ਜੋ ਹੈ ਉਹ ਬਾਬਾ ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ, ਕਿਉਂਕਿ ਬਾਬਾ ਸਾਹਿਬ ਨੇ ਬਹੁਤ ਕੁਛ ਕੀਤਾ ਹੈ। ਜਿਸ ਤਰ੍ਹਾਂ ਪਹਿਲਾਂ ਵੀ ਬੁਲਾਰਿਆਂ ਨੇ ਦੱਸਿਆ ਹੈ ਕਿ ਬਾਬਾ ਸਾਹਿਬ ਨੇ ਸਿਰਫ ਅਛੂਤ ਜਾਤੀ ਵਾਸਤੇ ਹੀ ਨਹੀਂ, ਬਲਕਿ ਉਹਨਾਂ ਨੇ ਸਾਰੀਆਂ ਜਾਤਾਂ ਵਾਸਤੇ ਜੋ ਹੈ ਉਹ ਕੰਮ ਕੀਤਾ ਹੈ। ਸੰਵਿਧਾਨ ਦੇ ਵਿੱਚ ਉਹਨਾਂ ਨੇ ਸਾਰੀਆਂ ਜਾਤਾਂ ਵਾਸਤੇ ਜੋ ਹੈ ਉਹਨਾਂ ਨੇ ਉਹ ਸੰਵਿਧਾਨ ਦੇ ਵਿੱਚ ਲਿਖਿਆ ਹੈ। ਸੋ ਚਾਹੇ ਉਹ ਔਰਤ ਜਾਤ ਹੋਵੇ, ਚਾਹੇ ਉਹ ਕੋਈ ਬ੍ਰਾਹਮਣ ਹੋਵੇ, ਚਾਹੇ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ ਹੋਵੇ, ਛੋਟੀ ਬੜੀ ਜਾਤ ਨਾਲ ਸੰਬੰਧ ਰੱਖਦਾ ਹੋਵੇ, ਸਾਰਿਆਂ ਵਾਸਤੇ ਉਹਨਾਂ ਨੇ ਬਰਾਬਰ ਉਹਨਾਂ ਨੂੰ ਹੱਕ ਦਿੱਤੇ ਹਨ। ਸੋ ਮੈਂ ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫਿਰ ਬਾਬਾ ਸਾਹਿਬ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਮੈਂ ਇੱਕ ਦੋ ਨਾਅਰੇ ਲਾਵਾਂਗਾ। jai bhim, jai bhim, jai bhim. ਬਾਬਾ ਸਾਹਿਬ ਤੇਰੀ ਸੋਚ ਤੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਪਿਆਰੀ ਸਾਧ ਸੰਗਤ, ਸਾਡੇ ਬਹੁਤ ਹੀ ਸਤਿਕਾਰਯੋਗ ਰਹਿਬਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪੂਰੇ ਭਾਰਤ ਵਿੱਚ ਹੀ ਨਹੀਂ, ਸਮੁੱਚੇ ਵਰਲਡ ਦੇ ਵਿੱਚ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਸਾਹਿਬ ਦੇ ਪ੍ਰੇਮੀ ਔਰ ਸਾਰੇ ਹੀ ਨੌਜਵਾਨ ਵੀਰ ਵਰਗ ਬੜੀ ਹੀ ਧੂਮ-ਧਾਮ ਦੇ ਨਾਲ 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਵਸ ਮਨਾਇਆ ਗਿਆ। ਅੱਜ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਅੱਡਾ ਅਤੇ ਹਲਕਾ chabbewal ਸਮੂਹ ਕਮੇਟੀ ਦੇ ਤਰਫੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਲੈ ਕੇ, ਉਹਨਾਂ ਦੇ ਸਿਧਾਂਤਾਂ ਨੂੰ ਲੈ ਕੇ ਪੂਰੀਆਂ ਸੰਗਤਾਂ ਨੂੰ ਜਾਗਰੂਕ ਕੀਤਾ ਗਿਆ ਔਰ ਬਾਬਾ ਸਾਹਿਬ ਜੀ ਦੇ ਸਿਧਾਂਤਾਂ ਤੇ ਚੱਲਣ ਵਾਸਤੇ ਸਮੂਹ ਨੌਜਵਾਨ ਵੀਰਾਂ ਨੂੰ ਜਾਣੂ ਕਰਵਾਇਆ ਗਿਆ ਔਰ ਉਹਨਾਂ ਦੀ ਖੁਸ਼ੀ 'ਚ ਸਮੂਹ ਸੰਗਤਾਂ ਲਈ ਛੋਲੇ ਪੂਰੀਆਂ ਦਾ ਲੰਗਰ ਕਮੇਟੀ ਵੱਲੋਂ ਤਿਆਰ ਕੀਤਾ ਗਿਆ। ਔਰ ਸਮੂਹ ਸੰਗਤਾਂ ਜੋ ਵੀ ਮੇਰੇ ਭੈਣ, ਵੀਰ, ਬਜ਼ੁਰਗ, ਬੱਚੇ ਗੁਜ਼ਰ ਰਹੇ ਨੇ, ਰਸਤੇ 'ਚੋਂ ਆ ਜਾ ਰਹੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਲੰਗਰ ਛਕ ਕੇ ਜਾਣਾ ਹੈ। ਅੱਜ ਬਾਬਾ ਸਾਹਿਬ ਦੀ ਪ੍ਰੇਰਣਾ ਦੇ ਸਦਕਾ ਹੀ ਅੱਜ ਸਾਡੀ ਨੌਜਵਾਨ ਪੀੜ੍ਹੀ, ਅਸੀਂ ਸਾਰੇ ਖੁਸ਼ਹਾਲ ਹਾਂ, ਆਪਣੇ ਅਹੁਦਿਆਂ ਤੇ ਨੌਕਰੀਆਂ ਤੇ ਬਿਰਾਜਮਾਨ ਹਾਂ, ਕੋਈ ਵੀ ਕੰਮਕਾਰ ਕਰਦੇ ਹਾਂ, ਬਾਬਾ ਸਾਹਿਬ ਦੀ ਬਦੌਲਤ ਹੈ। ਬਾਬਾ ਸਾਹਿਬ ਦੀ ਬਦੌਲਤ ਸਦਕਾ ਹੀ ਅੱਜ ਕੋਈ ਸਾਡੇ ਡਾਕਟਰ ਭਾਵੇਂ ਹੀਰ ਸਾਹਿਬ ਹੋਣ, ਚਾਹੇ ਕੋਈ ਲੰਬੜਦਾਰ ਸਾਹਿਬ ਹੋਣ ਲਹਿਲੀ ਵਾਲੇ, ਜਾਂ ਮੈਂ ਖੁਦ ਸਾਬਕਾ ਸਰਪੰਚ ਬਿਸ਼ੋਈ ਤੋਂ, ਕੋਈ ਵੀ ਸਾਡੇ ਡਾਕਟਰ ਸਾਹਿਬ ਨੇ, ਚਾਹੇ ਸਾਡੇ ਐਮਐਲਏ ਸਾਹਿਬ ਨੇ, ਕੋਈ ਵੀ ਜੋ ਵੀ ਮੈਂਬਰ ਅੱਜ ਦੁਨੀਆ ਦੇ ਵਿੱਚ ਰਾਜ ਕਰਦਾ ਹੈ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਦੀ ਬਦੌਲਤ ਹੈ। ਪਿਆਰੀ ਸਾਧ ਸੰਗਤ, ਅਗਰ ਬਾਬਾ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਧਾਰਮਿਕ ਆਜ਼ਾਦੀ ਨਾ ਲੈ ਕੇ ਦਿੱਤੀ ਹੁੰਦੀ ਔਰ ਬਾਬਾ ਸਾਹਿਬ ਨੇ ਸੰਵਿਧਾਨ ਦੇ ਤਹਿਤ ਸਾਡੇ ਹੱਕ ਕੱਲੇ ਦਲਿਤ ਸਮਾਜ ਲਈ ਨਹੀਂ, ਸਾਰੇ ਹੀ ਸਮਾਜ ਲਈ, ਸਾਰੇ ਧਰਮਾਂ ਲਈ, ਕਿਸੇ ਇੱਕ ਜਾਤ ਲਈ ਨਹੀਂ, ਸਾਰੀਆਂ ਜਾਤਾਂ ਲਈ ਸਮੂਹ ਸੰਵਿਧਾਨ ਰਚ ਕੇ ਇੱਕ ਇਤਿਹਾਸ ਪੈਦਾ ਕੀਤਾ ਸੀ, ਜਿਸ ਇਤਿਹਾਸ ਦੇ ਸਦਕਾ ਅੱਜ ਸਾਡੀ ਭਾਰਤੀ ਸੰਸਦ ਚੱਲਦੀ ਹੈ, ਸਾਡਾ ਭਾਰਤੀ ਲੋਕਤੰਤਰ ਚੱਲਦਾ ਹੈ। ਹਰ ਵਰਗ ਨੂੰ ਬਾਬਾ ਸਾਹਿਬ ਨੇ ਪਹਿਲ ਦੇ ਕੇ ਹਰੇਕ ਦੇ ਹੱਕ ਬਰਕਰਾਰ ਕੀਤੇ ਹਨ। ਅੱਜ ਸਾਡੇ ਮਜ਼ਦੂਰ ਭਰਾ ਜਿੰਨੇ ਵੀ ਕੰਮ ਕਰਦੇ ਹਨ, ਇੱਧਰ ਉੱਧਰ ਜਿੱਥੇ ਵੀ ਡਿਊਟੀ ਕਰਦੇ ਹਨ, 15-15 ਘੰਟੇ, 20-20 ਘੰਟੇ ਲੱਗੇ ਰਹਿੰਦੇ ਸੀ। ਸੋ ਬਾਬਾ ਜਾਨ ਨੇ ਫਿਕਸ ਕਰ ਦਿੱਤਾ ਭਾਈ ਕਿ ਲੇਬਰ ਦਾ ਬੰਦਾ 8 ਘੰਟੇ ਤੋਂ ਵੱਧ ਕੋਈ ਡਿਊਟੀ ਨਹੀਂ ਕਰੇਗਾ, ਉਹਦੀ ਦਿਹਾੜੀ 8 ਘੰਟੇ ਦੇ ਵਿੱਚ ਪੂਰੀ ਹੋ ਜਾਵੇਗੀ। ਸੋ ਉਹ ਡਿਊਟੀ ਦੇ ਦੌਰਾਨ ਅਗਰ ਓਵਰ ਟਾਈਮ ਲਗਾਉਂਦਾ ਹੈ ਤਾਂ ਉਹਦਾ ਅਲੱਗ ਚਾਰਜ ਹੋਏਗਾ। ਸੋ ਬਾਬਾ ਸਾਹਿਬ ਜੀ ਨੇ ਕਿਸੇ ਵੀ ਧਰਮ ਨੂੰ ਨਿਰਪੱਖ ਰੱਖ ਕੇ ਔਰ ਹਰੇਕ ਦੇ ਪੱਖ 'ਚ ਗੱਲ ਕੀਤੀ ਹੈ। ਅੱਜ ਜੋ ਮਰਜ਼ੀ ਆ, ਜੋ ਮਰਜ਼ੀ ਕੋਈ ਜਾਣੇ ਚਾਹੇ ਨਾ ਜਾਣੇ, ਲੇਕਿਨ ਬਾਬਾ ਸਾਹਿਬ ਨੇ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਜਾਤ ਦੇ ਨਾਲ ਫਰਕ ਨਹੀਂ ਕੀਤਾ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।